ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Nanak Dev Ji ਤੋਂ 5 ਸਾਲ ਵੱਡੀ ਭੈਣ Bebe Nanki ji Guru Nanak Dev Ji ਦੀ ਸਿੱਖੀ ਧਾਰਨ ਕਰਨ ਵਾਲੀ ਸਭ ਤੋਂ ਪਹਿਲੀ ਸ਼ਖਸੀਅਤ ਸਨ। ਆਪ ਜੀ ਨੇ Guru Nanak Dev Ji ਨੂੰ ਵੀਰ ਕਰਕੇ ਨਹੀਂ, ਪੀਰ ਕਰਕੇ ਜਾਣਿਆ। ਆਪ ਜੀ ਦਾ ਜਨਮ ਆਪਣੇ ਨਾਨਕੇ ਪਿੰਡ ਚਾਹਲ ਲਾਹੌਰ ਵਿਖੇ ਹੋਇਆ। Bebe Nanki ji ਵੀਰ Guru Nanak Dev Ji ਨਾਲ ਬਹੁਤ ਪਿਆਰ ਕਰਦੇ ਸਨ ਅਤੇ ਆਪਣੇ ਵੀਰ ਨੂੰ ਪਿਤਾ ਦੀਆਂ ਝਿੜਕਾਂ ਅਤੇ ਮਾਰ ਤੋਂ ਬਚਾਇਆ ਕਰਦੇ ਸਨ। ਆਪ ਜੀ ਦਾ ਵਿਆਹ 11 ਸਾਲ ਦੀ ਉਮਰ ਵਿੱਚ ਸੁਲਤਾਨਪੁਰ ਨਿਵਾਸੀ ਭਾਈ ਜੈਰਾਮ ਜੀ ਦੇ ਨਾਲ ਹੋਇਆ। ਸੁਲਤਾਨਪੁਰ ਆਪ ਤਕਰੀਬਨ 43 ਸਾਲ ਰਹੇ। Bebe Nanki ji ਨੇ Guru Nanak Dev Ji ਨੂੰ ਵੀ ਸੁਲਤਾਨਪੁਰ ਬੁਲਾ ਲਿਆ ਅਤੇ ਭਾਈ ਜੈਰਾਮ ਜੀ ਨੂੰ ਕਹਿ ਕੇ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਵਿੱਚ ਨੌਕਰੀ ਲਗਵਾ ਦਿੱਤੀ। ਆਪ ਜੀ ਦੇ ਕੋਲ ਦੋ ਘਰ ਸਨ। ਆਪ ਜੀ ਨੇ Guru Nanak Dev Ji ਨੂੰ ਖੁੱਲ੍ਹੇ ਵਿਹੜੇ ਵਾਲੀ ਥਾਂ ਦੇ ਦਿੱਤੀ ਅਤੇ ਆਪ ਛੋਟੇ ਘਰ ਵਿੱਚ ਚਲੇ ਗਏ। Guru Nanak Dev Ji ਦੇ ਉਦਾਸੀਆਂ ਤੇ ਜਾਣ ਵਕਤ Bebe Nanki ji ਨੇ ਮਾਤਾ ਸੁਲੱਖਣੀ ਜੀ ਅਤੇ ਬੱਚਿਆਂ ਦੀ ਪਰਵਰਿਸ਼ ਕੀਤੀ। ਜਦੋਂ Bebe Nanki ji ਆਪਣੇ ਵੀਰ ਨੂੰ ਯਾਦ ਕਰਦੀ ਤਾਂ ਨਾਨਕ ਪਾਤਸ਼ਾਹ ਸਤ ਕਰਤਾਰ ਦੀ ਆਵਾਜ਼ ਦੇ ਕੇ ਭੈਣ ਨਾਨਕੀ ਜੀ ਦੇ ਕੋਲ ਆ ਪੁੱਜਦੇ। ਗੁਰੂ ਨਾਨਕ ਪਾਤਸ਼ਾਹ ਭੈਣ ਦਾ ਬਹੁਤ ਸਤਿਕਾਰ ਕਰਦੇ ਅਤੇ ਹਰ ਗੱਲ ਮੰਨਦੇ ਸਨ। ਜਦੋਂ ਲੋਕਾਂ ਨੇ Bebe Nanki ji ਨੂੰ ਕਿਹਾ ਕਿ ਵੇਈ ਨਦੀ ਤੇਰੇ ਵੀਰ ਨੂੰ ਰੋੜ੍ਹ ਕੇ ਲੈ ਗਈ ਹੈ, ਤਾਂ Bebe Nanki ji ਨੇ ਕਿਹਾ, ਮੇਰੇ ਵੀਰ ਨੂੰ ਕੋਈ ਰੋੜ੍ਹ ਨਹੀਂ ਸਕਦਾ, ਉਹ ਤਾਂ ਆਪ ਲੋਕਾਈ ਨੂੰ ਤਾਰਨ ਆਏ ਹਨ। ਜਦੋਂ Guru Nanak Dev Ji ਨੇ ਭਾਈ ਮਰਦਾਨਾ ਜੀ ਨੂੰ ਨਵੀਂ ਰਵਾਬ ਫਿਰੰਦੇ ਕੋਲੋਂ ਬਣਵਾ ਕੇ ਦਿੱਤੀ ਤਾਂ ਰੁਪਈਏ Bebe Nanki ji ਕੋਲੋਂ ਹੀ ਲਏ। ਭਾਵੇਂ Guru Nanak Dev Ji ਦੇ ਖਾਤੇ ਵਿੱਚ ਉਸ ਵਕਤ 760 ਰੁਪਏ ਸਨ, ਭੈਣ ਕੋਲੋਂ ਰੁਪਈਏ ਲੈ ਕੇ ਰਵਾਬ ਬਣਾਉਣ ਦਾ ਇਹੀ ਕਾਰਨ ਸੀ ਕਿ ਉਦਾਸੀ ਸਮੇਂ ਭੈਣ ਦਾ ਪਿਆਰ ਨਾਲ ਰਹੇ। Guru Nanak Dev Ji ਉਦਾਸੀ ਤੇ ਜਾਣ ਅਤੇ ਵਾਪਿਸ ਆਉਣ ਵਕਤ Bebe Nanki ji ਦੇ ਆਸੀਸ ਲੈਂਦੇ। ਦੂਜੀ ਉਦਾਸੀ ਉਪਰੰਤ 1518 ਈਸਵੀ ਦੇ ਅਖੀਰ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਪੁੱਜੇ ਤਾਂ Bebe Nanki ji ਨੇ ਆਪਣਾ ਸਮਾਂ ਨੇੜੇ ਜਾਣ ਕੇ ਵੀਰ ਨੂੰ ਰੋਕ ਲਿਆ। 54 ਸਾਲ ਦੀ ਉਮਰ ਵਿੱਚ Bebe Nanki ji ਦਾ ਸੰਸਕਾਰ Guru Nanak Dev Ji ਨੇ ਆਪਣੇ ਹੱਥੀਂ ਕੀਤਾ। Bebe Nanki ji ਦੇ ਅਕਾਲ ਚਲਾਣੇ ਦੇ ਤੀਜੇ ਦਿਨ ਭਾਈ ਜੈਰਾਮ ਜੀ ਵੀ ਚੜ੍ਹਾਈ ਕਰ ਗਏ। ਉਹਨਾਂ ਦਾ ਸੰਸਕਾਰ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਕੀਤਾ ਅਤੇ ਦੋਹਾਂ ਦੀਆਂ ਅਸਥੀਆਂ ਇਕੱਠੀਆਂ ਵੇਈ ਨਦੀ ਦੇ ਵਿੱਚ ਜਲ ਪ੍ਰਵਾਹ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।